ਕਿੱਥੇ ਆ ਬਈ ਇੱਥੇ ਕੀ ਕਰਦਾ ਤੂੰ ਹਰਾਮ ਜਾਦਿਆ ਚਕਾਉਂਦੀ ਆ
ਆਈ ਲਾ ਠੀਕ ਆ ਚਕਾ
ਉਹ ਅੰਮਾ ਪੱਦ ਤੇਰਾ ਨਿਕਲ ਗਿਆ ਪਿੱਛੇ ਐਵੇਂ ਮਨ ਬਣ ਉਹ ਲੈ ਲੈ ਉਹ ਕੀ ਹੋਣ ਲੱਗਾ ਲੈ ਉਹ ਅੱਧਾ ਨਹੀਂ ਲੈ ਨੂਰ ਆ ਪੂਰਾ ਦੇਖੀ ਤਾਂ ਮੈਂ ਤਾਂ ਹੀ ਕਿਹਾ ਸੀ ਕਤਰ ਭੇਜ ਦੋ ਇਹਨੂੰ ਨਾ ਕਰਾ ਵੀ ਟੈਨਸ਼ਨ ਨਹੀਂ ਲੈ ਜਾਂਦੇ ਆ ਹਾਈ ਠੀਕ ਠੀਕ
ਐਵੇਂ ਮਾਰਦਾ ਮੂੰਹ ਨਾ ਕਰਦਾ ਆਰਾਮ ਦਾ ਲੈ ਲੈ
ਚਲੋ
ਮੈਂ ਕਿਹਾ ਚਾਚਾ ਗੱਲ ਸੁਣ ਉਹ ਸਾਡੀ ਪੁਰਾਣੀ ਕਣਕ ਡਰਮ ਦੇ ਵਿੱਚ ਪਈ ਸੀ ਅੱਧਾ ਅੱਧਾ ਕੁ ਡਰਮ ਸੀ ਨਵੀਂ ਕਣਕ ਪਾ ਦਈਏ ਉੱਪਰੋਂ ਦੀ
ਹਾਂ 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 ਤੇ ਜਿਹੜਾ ਸਾਫ ਆ
ਸਾਫ ਆ ਸਾਫ ਸਾਫ ਆ
ਹੈ ਮਾੜੀ ਕੱਢ ਕੇ ਦੇਖ ਲਓ
ਛਾਪ ਆ
ਸਾਫ ਆ ਅਸੀਂ ਤਾਂ ਕੱਢ ਕੇ ਦੇਖੀ ਸੀ
ਬਸ ਫੇਰ ਠੀਕ ਆ ਸੁਸਤੀ ਨਾ ਲੱਗੀ ਉਹ ਫੇਰ ਠੀਕ ਹੀ ਆ
ਹਾਂ ਹਾਂ ਠੀਕ ਹੈ ਪਾ ਦਈਏ ਨਾ ਤੀਲਾਂ ਤੂਲਾਂ ਦੀ ਡੱਬੀ ਸੱਟ ਕੇ ਵਿੱਚ ਬਾਅਦ ਚ ਦਵਾ ਪਾ ਦੇਵਾਂਗੇ ਬਾਅਦ ਚ ਦਵਾ ਪਾ ਦੇਵਾਂਗੇ ਪਹਿਲਾਂ ਤੀਲਾਂ ਦੀ ਡੱਬੀਆਂ ਸੱਟ ਦਿੰਨੇ ਆ
ਕੀ ਨ- ਦਵਾ ਉੱਪਰ ਪਾਈ ਥੱਲੇ ਖਾਣ ਜੋਗੀ ਜਿਹੜੀ ਉਹ ਕੱਢ ਧੋ ਕੇ ਬਣਾਉਂਦੇ ਆ
ਆ ਖਾਣ ਜੋਗੀ ਤਾਂ ਕੱਢ ਲਈ
ਬਸ ਧੋ ਕੇ ਉਹ ਕ- ਪਾਉਣੀ ਆ ਤਾਂ ਤੇਰੀ ਵੀਡੀਓ ਦੇ ਦੇ ਮੈਂ ਨਾ ਨਾ ਟੋਲ ਬੈਠਾ ਤੇ ਗਾਣਾ ਗਾਉਂਦਾ
ਠੀਕ ਹੈ ਉਹ ਜਾ ਚਾਚਾ ਇਹ ਦੱਸ ਮੈਂ ਇਦਾਂ ਦਾ ਜਿਹੜੀ ਤੂੰ ਟੋਲਟ ਬੈਠਾ ਭਾਈ ਤੁਸੀਂ ਦੇਖਣਾ ਨੂੰ ਨਹੀਂ ਨਹੀਂ ਹੈ
ਤੂੰ ਨਹਾਉਂਦਾ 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 ਮੇਰੀ ਵੀਡੀਓ ਦੇਖੂਗਾ
ਟੋਲ ਬੈਠਾ ਜੀ
ਜਾਂ ਟੋਲਟ ਬੈਠਾ ਚਾਚਾ ਗੋਪੀ ਦੀ ਵੀਡੀਓ ਦੇਖਦਾ ਤੂੰ
ਹੋਰ ਕੀ ਯਾਰ ਮੈਂ ਮੈਂ ਉਹ ਵਿੱਚ ਆ ਗਈ ਲੰਮਾ ਪਿਆ ਗਾਣਾ ਖਾਣ ਲੱਗਾ ਸੀ ਹੁਣ ਮੈਂ ਕਿਹਾ ਜਦ ਦੇਖਦਾ ਮੈਂ ਤੇ ਟੋਲਟ ਆ ਗਈ ਭੈਣ ਚੋਦ।
ਚੱਲ ਠੀਕ ਹੈ ਚੰਗਾ ਥੋੜਾ ਖਾ ਲਓ
ਖਾ ਥੋੜਾ ਲਓ
ਉਹ ਦੂਜਾ
ਤੁਸੀਂ ਕਿਹੜਾ ਕੋਈ ਬੀਅਰ ਦਾ ਜਾਂ ਸ਼ਰਾਬ ਦਾ ਬ੍ਰਾਂਡ ਛੱਡਦੇ ਆ
ਤੁਸੀਂ ਸਾਰੇ ਕਹਿੰਦੇ ਲੈ ਕੇ
ਜਿਹੜਾ ਹੱਥ ਆਉਂਦਾ ਉਹੀ ਛਕ ਜਾਂਦੇ ਆ
ਵੇ ਦੱਸ ਕੀ ਕੀ ਕਹਿਣ ਲੱਗਾ
ਹੋ
ਸਾਰੇ ਲੈ ਕੇ ਤਾਂ ਕੁਛ ਆਏ ਨਹੀਂ ਗੱਲਾਂ ਐ ਮਾਰੀ ਜਾਂਦੇ ਆ
ਓ ਯਾਰ ਚਾਚਾ ਤੂੰ ਚੁੱਪ ਕਰ ਜਾ ਲੈ ਕੇ ਜਾਣਾ ਤੁਹਾਨੂੰ ਮੈਂ
ਤੁਹਾਨੂੰ ਲੈ ਕੇ ਜਾਣਾ ਯਾਰ ਕਹਿੰਦਾ ਏ।
ਉਹ ਤਾਂ ਅੱਗੇ ਦੰਦ ਖੇਡ ਜਾਂਦਾ ਭੈਣ ਚੋਦ, ਬਿੰਦਾ ਕਹਿੰਦਾ ਕਹਿੰਦੇ।
ਲੈ- ਲੈ ਕੇ ਜਾਣਾ ਲੈ ਕੇ ਜਾਣਾ ਮੈਂ ਆ ਜਾ ਆ ਜਾ ਆ ਜਾ ਚੱਲ ਠੀਕ ਅੱਛਾ ਓਕੇ ਆਈ ਨੋ ਚਲੋ ਪਾਓ ਭੈਣ ਚੋ ਸਾਰਿਆਂ ਨੇ ਕਹਿ ਚੱਲ ਜਾਂ ਮੈਂ ਮਰ ਜਾਣਾ ਜਾਂ ਮੈਂ ਇੱਕ ਅੱਧਾ ਟੱਬਰ ਦਾ ਜੀ ਮਾਰ ਦੇਣਾ ਜਿੱਦਣ ਮਰਿਆ ਇੱਕ ਅੱਧਾ ਲੈ ਕੇ ਮਰੂ ਭੈਣ ਚੋ ਪਵਾ ਦੋ ਹੱਥ
ਮਿੰਦੇ ਆ ਜਾ
ਆ ਬੰਦੇ ਆ ਜਾ ਆਪਣੀ ਮਾਂ ਨੂੰ ਹੱਥ ਪਾ ਲੈ
ਤੂੰ ਭੈਣ ਚੋ ਆਪਣੇ ਬੁੜੇ ਨੂੰ ਕੱਢ ਲੈ ਬਾਹਰ
ਯਾਰ ਚੱਲ ਮੈਂ ਆਣਾ ਤੁਸੀਂ ਕਹਿੰਦੇ ਆਉਣਾ ਨਹੀਂ
ਆਉਂਦਾ ਕਿਉਂ ਨਹੀਂ ਆ ਜਾ
ਆ ਜਾ ਓ ਯਾਰ ਇੱਕ ਦਾ ਪਤਾ ਨਹੀਂ ਕਿੱਥੇ ਖੱਖਰ ਹੈਗਾ ਜਾਂ ਤਾਂ ਲੜ ਪਾ ਜਾਂ ਭੈਣ ਚੋ ਟੈਕ ਕੇ ਬਹਿ ਜਾ ਸਾਈਡ ਤੇ ਮੈਂ ਟਕਵਾ ਦੇ ਘੀ ਘੀ ਡਰ ਪਾਇਆ ਪਿਆ ਤੂੰ ਯਾਰ ਡੈਡੀ ਆਪਣੇ ਪਰਨਾ ਪੁਰਨਾ ਬੰਨ ਲਾ ਜਿੱਦਾਂ ਤੇਰੇ ਗੱਜ ਐ ਕੀਤਾ ਪਿਆ ਸਿਸਟਮ ਪੂਰਾ
ਲੜ ਜਾ।
ਕੋਈ ਨਹੀਂ ਤੇ ਸਾਰਾ ਮੰਡਾਲੀ ਨੇ ਤਿਲਕ ਜਾਣਾ।
ਚਲੋ
ਤਾਂ
ਚੱਲ ਆ।
ਤੇਰੇ ਪਰੇ ਹੋ ਜਾ ਹੁਣ।
ਪਰੇ ਹੋ ਜਾ ਬਣਾ।
ਓ ਯਾਰ ਕੀ ਤੈਨੂੰ ਤਕਲੀਫ ਕੀ ਆ ਕੀ ਮਤਲਬ ਕੱਢਣ ਉਹ ਹੁਣ ਕਿੱਧਰ ਚੱਲ ਗਈ ਆ ਏ ਅੰਮਾ ਇੱਧਰ ਆ
ਫੋਨ ਫੋਨ ਆ ਗਿਆ ਖਹਿਰਿਆਂ ਤੋਂ ਆਇਆ ਕਣਕ ਦਾ ਆਇਆ ਚੱਕਰ ਆ।
ਲੈ ਲਾ।
ਓਏ ਯਾਰ ਕੀ ਕਰੀ ਜਾਂਦਾ ਯਾਰ ਤੂੰ ਇੱਧਰ ਉਰੇ ਇੱਧਰ ਨੂੰ ਆ ਨਾ ਕੀ ਆ?
ਲੈ ਤਾਂ ਮੈਂ ਉੱਥੇ ਬੈਠਾ ਸੀ।
ਆਹੋ ਚਕਾਉਣ ਆਇਆ ਤੈਨੂੰ ਉਹ ਚ-
ਆ ਤੂੰ ਬੋਰੀ ਦਾ ਚਕਾ
ਵਾਹ ਚਕਾਉਣੀ ਆ ਪੂਰੀ ਦੀ
ਉਹ ਯਾਰ ਆਇਆ ਕਹਿਤਾ ਕਦੇ
ਕੀ ਆ ਗੋਪੀ ਤੂੰ ਚੁਕਵਾਉਂਦਾ ਕਾਹਦੇ ਨਹੀਂ
ਯਾ ਚਕਾ ਪਵਾ ਹੱਥ ਆਇਆ ਯਾਰ ਆਇਆ। ਮੇਮ ਹੋਵੇ ਉੱਥੇ ਮੇਮ ਦੇ ਝੱਟੇ ਡਰਮ ਭਰ ਦੇਣੇ ਆਇਆ।
ਸਾਲੀ ਦੇ ਡਰਮ ਤਾਂ ਸਭ ਤੋਂ ਪਹਿਲਾਂ ਜਾਣਾ ਇਹਨਾਂ ਨੇ ਬੰਨ ਉਹ ਲੈ ਲੈ ਉਹ ਕੀ ਹੋਣ ਲੱਗਾ ਲੈ। ਉਹ ਅੱਧਾ ਨਹੀਂ ਲੈ ਨੂਰ ਆ ਪੂਰਾ।
ਲੈ ਲੈ ਲੈ
ਦੇਖੀ ਤਾਂ। ਮੈਂ ਤਾਂ ਹੀ ਕਿਹਾ ਸੀ ਕਤਰ ਭੇਜ ਦੋ ਇਹਨੂੰ।
ਕਤਰ ਬੇਤ
ਤੁਸੀਂ ਕਿਹੜਾ ਮੰਨੇ ਆ? ਇਹ ਵੱਡੀਆਂ ਕੰਟਰੀਆਂ ਲਈ ਸਿਹਤ ਨਹੀਂ ਬਣੀ ਉਹ ਲੈ।
ਪਿੱਛੇ ਨੂੰ ਨਾ ਛੱਡ ਲੱਗ ਜਾ
ਟੱਟੀ ਨਿਕਲ ਗਏ ਪਿੱਛੇ।
ਉਹ ਮਢਾਲੀ ਆ ਮੋਰੇ ਤੇਰੀ ਭੈਣ ਨੂੰ ਐਵਰੇ ਪਰੇ ਬਹਿ ਜਾ।
ਇਹਦਾ ਕੰਮ ਕਰ ਹੀ ਦਿੰਦੇ ਆ ਆ ਦੇ।
ਇਹਦੀ ਮੌਤ ਲਿਖੀ ਆ ਕਿੱਥੇ ਗਈ? ਇਹਦਾ ਵਾਧਾ ਲਿਖਿਆ ਉਮਰ 'ਚ।
ਗੋਪੀ ਲੱਗਦੇ ਤਾਂ ਬੋਰੀ ਨਹੀਂ ਚੱਕ ਹੁੰਦੀ
ਜੁੱਤੀ ਲਾਏਗਾ ਜੁੱਤੀ ਚਵਲਾਂ ਲਾ
ਓਏ ਯਾਰ ਮੈਂ ਕਿਤੇ ਜਗ੍ਹਾ ਤੇ ਚੱਲਾ ਆ ਚਪਲਾ
ਏ ਏ ਏ ਇਹ ਦੇਖੀ ਆ।
ਪਰੇ ਹੋ ਪਰੇ ਹੋ ਮੈਂ ਕਰਦੀ
ਨਾ ਐਵੇਂ ਨਹੀਂ ਮੀਤਰ ਨੇ ਦੁੱਧ ਪਿਲਾਇਆ ਕਿਤੇ ਗੱਲ ਨਾਲ ਹੀ ਪਿਲਾਇਆ।
ਤੂੰ ਆ। ਬੱਕਰੀ ਦਾ।
ਗੋਪੀ ਜੇ ਤਾਂ ਚਕਵਾਉਣੀ ਐ ਚਕਵਾ ਲਾ। ਐਵੇਂ ਦੰਦੀਆਂ ਕੱਢੀ ਜਾਂਦਾ ਬਿਨਾਂ ਗੱਲ ਤੋਂ।
ਉਹ ਪਾਈਆ ਤਾਂ ਚੋ ਕੇ ਜੋੜਨਾ ਦੀ ਇਹਨੂੰ ਮਾਈ ਪਲਾਉਂਦੀ ਹੋਊਗੀ ਉਹ।
ਮਿੰਦਾ ਤੂੰ ਵੀ ਸਰ ਪੜਵਾ ਲੈਣਾ ਮੇਰੇ ਕੋਲੋਂ।
ਮਿੰਦੇ।
ਚੱਲ ਆ ਤੂੰ ਮਿੰਦੇ ਨੂੰ ਤਾਂ ਮਾਰਨ ਨੂੰ ਫਿਰਦੀ ਐ ਡੈਡੀ ਰੋਟੀ ਹਿਸਾਬ ਨਾਲ ਆਇਆ ਕਰ ਕਿਤੇ।
ਚਲੋ।
ਕਿਤੇ ਨਹੀਂ ਚ ਦਵਾ ਨਾ ਹੋਵੇ।
ਹਰਾਮ ਦਿਆ ਮੈਨੂੰ ਕੀ ਲੋੜ ਵਾ?
ਚੱਲ ਆ ਜਾ ਲਾਉਂਦੀ ਪਾਉਂਦੀ ਵੀ ਉਹਦੇ ਕਰਕੇ ਹੀ ਆ ਜਿਹੜੇ ਚੰਚੜਾਂ ਦਾ ਸੂਟ ਪਾਉਂਦੀ ਆ।
ਜੇ ਇੱਕ ਇੱਕ ਬੋਰੀ ਅੱਧਾ ਚੱਕਣ ਲੱਗ ਪਾ ਵਾਹ।
ਵਾਹ ਸਤਨਾਮ ਬਾਬਾ ਬਰਕਤ ਪਾਈ ਹੇ ਮੇਰੇ ਤੁਹਾਨੂੰ ਗੁਰੂ ਰਾਮਦਾਸ ਜੀ ਖੁਸ਼ ਨਾ ਹੋਵੇ ਕਣਕ ਦਾ
ਔਰ ਐ ਕੀ ਦੋ ਵਜੇ ਗਾਂ ਵਾਰੀ ਚਾਰ ਵਜਾ ਦੇ।
ਬਚੀਆਂ ਤਾਂ ਆ ਜਿੰਦਾ ਲੱਗਾ ਆ। ਕਸਰ ਤਾਂ ਨਹੀਂ ਤਾਂ ਇਹਦੇ ਪ੍ਰਾਹੁਣੇ ਨੇ ਤਾਂ ਇਹਦੇ ਭਰਾ ਨੇ ਛੱਡੀ ਨਹੀਂ
ਹਾਂਜੀ। ਕਸਰ ਦਾ ਅੱਧੇ ਡਰਮ ਪਤਾ ਹੀ ਨਹੀਂ ਲੱਗਾ ਕਿੱਧਰ ਚੱਲ ਗਿਆ।
ਕਹਿੰਦੀ ਤੇ ਦੇਖ ਕਿੱਦਾਂ ਟਿਕਾ ਕੇ ਜਦੋਂ ਸਾਡੇ ਤੇ ਗੱਲ ਗਾਉਂਦੀ ਆ। ਹਾਂਜੀ।
ਹੁਣ ਮੈਂ ਹੁਣ ਮੈਂ ਤੱਕ ਲਿਆ।
ਤੂੰ ਕੀ ਤੱਕਿਆ?
ਹੁਣ ਜਿੰਦਾ ਨਾਲੇ ਠੋਕ ਦੇਣਾ ਫੇਰ।
ਆ ਬੋਰੇ ਸਿੱਧੀ ਜੇ ਕਰ।
ਹੂੰ
ਨਾ ਭਰਾਵਾ ਇੰਨੇ ਜੋਗੀ ਨਹੀਂ ਮੈਂ। ਓਏ ਓਏ ਹਾਮ ਦਾ ਦੇਤਾ ਮਨੀ
ਇੰਨੇ ਜੋਗੇ ਨੇ ਪੈਸੇ ਫਾਣ ਨੂੰ ਮੈਂ- ਮਿੰਟ ਚ ਜੋਗੇ ਸਾਰੇ ਇਹ।
ਮਨੀ
ਆ ਲੈ ਉਹ ਤਾਂ ਅੱਗਾ ਲੈਵਾਂ ਚੀੜਾ ਬਹੁਤ ਆ
ਤੂੰ ਨਜ਼ਰ ਨਾ ਲਾ ਦੀ ਮਨੀ।
ਹੂੰ, ਕਿੱਡਾ ਤੁਸੀਂ ਇਹਨੂੰ ਦੁਬਈ ਭੇਜਣ ਲੱਗੇ ਹਲੇ। ਆ ਲੈ ਆ ਦੇਖੀ।
ਮੈਂ ਸਾਲਾ ਹਨਾ ਜੇ ਢਵਈ ਜਾਂਦਾ।
ਮੈਂ ਇੱਕ ਗੱਲ ਮੈਂ ਨੋਟ ਕੀਤੀ ਅਮਾ
ਹੁਣ ਤਬੂਕ ਚੱਕ ਚੱਕ ਭੈਣ ਚ ਮੈਂ ਹਨਾ
ਬੋਰੀ ਮਿੰਟ ਲਾਉਂਦਾ ਖੋਲਣ ਨੂੰ ਮਿੰਟ। ਅਕਸਰ ਨੂੰ ਅਕਸਰ ਨੂੰ ਭਾਣਜਾ ਕਿਹਦਾ ਆ?
ਹੋਰ ਹਿਸਾਬ ਨਾਲ ਖੋਲੀ ਮੋੜਨੀਆਂ ਅਗਲੇ ਦੀਆਂ ਉਹ ਬੋਰੀਆਂ ਖੋਲਦਾ ਆ।
ਲਖਵੀਰ ਦਾ।
ਲਖਵੀਰ ਬੋਰੀਆਂ ਖੋਲਦਾ ਆ।
ਲੱਭੇ ਦਾ ਭਾਣਜਾ?
ਉਧਰੋਂ ਖੁੱਲਣੀ ਆ।
ਮੇਰੇ ਨਾਲ ਮੇਰੇ ਨਾਨਕੇ ਉਹ ਸ਼ਾਹਕੋਟ ਵਾਲੇ ਖਹਿਰਿਆਂ ਵਾਲੇ ਆ ਉੱਥੇ
ਅਮਾ ਕਹਿੰਦਾ ਨਹੀਂ। ਨਾ
ਹੂੰ।
ਸੱਚੀ ਗੱਲ ਆ।
ਤੁਸੀਂ ਜੋ ਮਰ- ਮਰਜ਼ੀ ਬੋਲੀ ਉਹ ਥਾਂ ਤਾਂ ਨਹੀਂ ਧੋ ਹੋਣਾ।
ਕੀ ਹੋਇਆ ਟੱਟੀ ਕੀਤੀ ਕਿਸੇ ਨੇ?
ਜਿੱਥੇ
ਸਾਲਾ ਖੁੱਲੀ ਨਹੀਂ ਬੋਰੀ ਮੈਂ ਤਾਂ ਸੈਪ ਤੇ ਬਹੁਤ ਕੀਤੀ ਸੀ। ਬੈਠਾ ਹੁੰਦਾ
ਮੋਰੇ ਭੈਣ ਚੋ ਈਸ਼ੂ ਡਾਂਸ ਕਰਦੀ ਏ।
ਲੈ ਜੇ ਇਹਦਾ ਦਾਮਾ ਟਾਈਮ ਲੱਗਦਾ ਇੱਕ ਇੱਕ ਬੋਰੀ ਨੂੰ ਫੇਰ ਤਾਂ ਬਹੁਤ ਔਖਾ ਗੱਪੀ।
ਗੋਪੀ ਇੱਕ ਦਿਨ ਟੀਵੀ 'ਚ ਦੱਸਦੇ ਸੀ।
ਕੀ?
ਇਹ ਖੋਲਣ ਦੇ ਬੋਰਿਆਂ ਦੇ ਨਿਸ਼ਾਨ।
ਟੀਵੀ 'ਚ ਤੁਹਾਨੂੰ ਇਹ ਨਹੀਂ ਦੱਸਿਆ
ਚਲੋ ਪਹਿਲਾਂ ਚਲੋ ਸਾਰੇ ਜਣੇ ਪਹਿਲਾਂ ਟੀਵੀ ਲਾਓ।
ਨਹੀਂ ਟੀਵੀ 'ਚ ਤੈਨੂੰ ਪਹਿਲਾਂ ਕਿਸੇ ਨੇ ਇਹ ਨਹੀਂ ਸੀ ਦੱਸਿਆ ਕਿ ਪਹਿਲਾਂ ਤੁਸੀਂ ਸਾਰੇ ਉੱਠ ਕੇ ਸਵੇਰ ਨੂੰ ਕੰਮ ਕਰਿਆ ਕਰੋ ਸੁੱਤੇ ਉੱਠਦੇ ਕਿੰਨੇ ਵਜੇ ਆ?
ਹਾਂ ਤੂੰ ਕਰਦੀ ਨੀ।
ਤੂੰ ਚੱਕ ਮਨੀ।
ਮਨੀ ਮੇਰੀ ਗੱਲ ਸੁਣ ਭਰਾ।
ਤੇ ਬਸ।
ਅਰੇ ਹੋਇਆ ਯਾਰ ਇਹ ਕਿਹੜੀ ਗੱਲ ਆ ਭੈਣ ਜੋ ਪਹਿਲਾਂ ਹੀ ਸੀ। ਫੇਰ ਆ ਗਈ ਮਾਂ ਜੋ ਚਕੀ ਭੈਣ ਜੋ ਬਣਾ ਲਈ ਹੱਥ 'ਚ।
ਖਰਾ ਦਾ ਬੜਾ ਬਣਿਆ ਸੀਗਾ ਰਾਮ ਦਾ।
ਮੈਂ ਵਿੱਚੇ ਕੰਮ ਛੱਡ ਜਾਣਾ ਮਾੜੇ ਪਿੱਛੇ ਨੂੰ ਗਈ ਸਾਰੇ।
ਵੇ ਮੈਂ ਆਪ ਚੱਕ ਲੈਣੀ ਆ।
ਤੂੰ ਜਾ ਉਧਰ ਮੈਂ ਤਾਂ ਐਵੇਂ ਕੁਛ ਕਹਿਣਾ ਆ ਗਿਆ। ਉਹ ਮੇਰਾ ਛੋਟਾ ਦਿਮਾਗ ਭੈਣ।
ਉਹ ਮਨੀ ਸਿਰ 'ਚ ਨਾ ਮੁੰਡੇ ਦੇ ਮਾਰ। ਮਿਹਨਤ ਦੀ ਗੱਲ ਹੀ ਆ ਤੈਨੂੰ ਮੈਂ ਸੱਚੀ ਦੱਸਾਂ
ਕਿਸੇ ਦਿਨ ਮੈਂ ਇੱਕ ਸਾਈਡ ਤੋਂ ਖੋਲ ਕੇ ਦੇਖ ਲੈਣਾ ਤੇਰੇ ਮੁੰਡੇ ਸਿਰ 'ਚ ਹੋਇਆ ਕੀ ਆ।
ਉਹ ਭਰਾਵਾ ਦੇ ਤੇਰੇ ਮੂਹਰੇ ਹੱਥ ਜੋੜੇ ਇਦਾਂ ਦੇ ਬੋਲਾਂ ਬੋਲਾਂ ਨਾ ਬੋਲੋ। ਸਿੱਧੀ ਗੱਲ ਆ।
ਮੈਨੂੰ ਕੀ ਹੋਇਆ ਸਾਈਡ ਕਵਾਲੀ ਲਈ ਮੁੜ।
ਮੋਰੇ ਕਿਹੜਾ ਇੱਥੇ ਸਾਈਡ ਕਵਾਲੀਆਂ ਚੱਲਦੀਆਂ। ਮਾੜਾ ਜਿਹਾ ਕਹੋ ਬੋਲ ਬੋਲ ਲੋ ਤੂੰ ਤਾਂ ਸਾਈਡ ਰੈਸ ਫੀਸ ਕਰ ਗਿਆ। ਓਏ ਮੈਂ ਮਰੇ ਮਿੰਟ ਮਾਰਿਆ ਪੈਸੇ ਪਾਉਣ ਨੂੰ
ਯਾਰ ਤੂੰ ਬੈਠਾ ਜਦ ਤੱਕ ਬੋਰੀ ਖੋਲ ਲਿਆ ਕਰ ਨਾ।
ਹਾਂ ਨਹੀਂ ਤੇ ਤੁਸੀਂ ਮਿਹਣੇ ਦਿੰਦੇ ਰਹਿੰਦੇ ਹਰ ਵੇਲੇ ਅਗਲੀ ਨੇ ਪਾਤੇ।
ਮੈਂ ਮੈਂ ਤਾਂ ਮੈਂ ਤਾਂ ਆਪ ਸੋਚੀ ਵੀ ਇਹ ਸਾਡੇ ਕੋ ਕਹਿੰਦੀ ਹੈ ਨੀ ਯਾਰ ਇਹ ਭੈਣ ਦਾ ਮੈਂ ਮਾਰਿਆ
ਉਹ ਤੈਨੂੰ ਮੈਂ ਕਹਿੰਦਾ ਤੈਨੂੰ ਉਹ ਨਾ ਹੋਵੇ
ਲੈ ਵਿਚਾਰੀ ਨੂੰ ਦੋ ਦੋ ਰੁਪਈਆ ਜੋੜਿਓ ਏਦਾਂ ਉਹਨੂੰ ਨਾ ਕਹੋ ਵਿਚਾਰੀ ਨੂੰ ਕੁਛ ਵੀ ਆਹ ਮਿਹਨਤ ਕਰਦੀ ਆ ਉਹ।
ਮੈਂ ਕਣਕ 50 ਕਿਲੋ 50 ਕਿਲੋ ਬੋਰਾ ਲਿਆ
ਹੁਣ ਐਵੇਂ ਨਾ ਉਹਨੂੰ ਤਰਸ ਕਰਾ ਕੇ ਮੋੜਨੇ ਪੈ ਜਾਣ।
ਹਾਂ
ਉਹਦਾ ਤਾਂ ਮੀਮੂ ਹੋਣਾ ਤਾਂ ਘੱਟ ਹੀ ਕਰਦਾ ਇਹ।
ਐ ਤੁਹਾਡੀ
ਹੈਗਾ ਸਾਲਾ ਤਾਂ ਹੀ ਆ ਇਹ। ਪਹਿਲਾਂ ਤਾਂ ਇਹ ਲੈ ਲੂ ਲੈਂਦਾ ਬਾਅਦ ਚ
ਬੋਰੀਆਂ ਖਾਲੀ ਕਰ ਲਈਆਂ ਈ ਬੋਰੀਆਂ ਦੇਣੀਆਂ।
ਮੈਂ ਨਾਲ ਹੀ ਆ ਬੰਦੀ
ਉਹ ਨਹੀਂ ਨਹੀਂ ਮੇਰੀ ਗੱਲ ਸੁਣ ਲਾ ਡੈਡੀ ਇਹ ਬੋਰੀਆਂ ਮੰਡੀ ਦੀਆਂ ਮੈਂ ਦੇ ਕੇ ਆਉਣੀਆਂ ਭਈਆਂ
ਬੋਰੀਆਂ ਮੋੜ ਕੇ ਲਿਆਓ
ਉਹ ਤਾਂ
ਤੋਂ
ਉਹ ਤੂੰ ਹੁਣੇ ਹੀ ਜਾ।
ਹੈਗਾ ਡਰਾਮਾ। ਹੋਰ ਹੈਗਾ ਉਹ ਕੋ ਡਰਾਮਾ ਫੇ ਫੇ
ਫੇਰ ਹੋਵੇ ਨਾ ਹੋਵੇ ਟੇ ਤੂੰ ਮੈਨੂੰ ਨਾ ਡੈਪਣਾ ਸੀ ਆਰਾਮ ਦੀ
ਚੱਲ ਜਾਂਦਾ ਉਹ ਲੈ।
ਮੈਂ ਹੁਣ ਤੈਨੂੰ ਕਾ
ਮਨੀ ਮੈਂ ਇੱਧਰ ਨੂੰ ਡਿੱਗਣਾ ਸੀ ਮੇਰਾ ਸਿਰ ਪਾੜ ਜਾਣਾ ਸੀ ਹੁਣ।
ਹੁਣ ਤੈਨੂੰ ਕਾਹਦੀ ਟੈਨਸ਼ਨ ਹੈ
ਕੂਣੀ ਮਾਰੀ ਇੰਨੀ ਜ਼ੋਰ ਨਾਲ।
ਕੋਲੀ ਉਹ ਇੱਕ ਤਾਂ ਭੈ ਚ ਆਉਣਾ ਇਹ ਭੈ ਚ ਟੱਬਰ ਨੇ ਪਤਾ ਨਹੀਂ ਕਿਹਨਾਂ ਦੀ ਝੂਠ ਖਾਧੀ ਆ।
ਅੱਛਾ ਤੂੰ ਦਾਦਾ ਕੂਣੀ ਨਹੀਂ ਲੱਗੀ। ਇਹਨਾਂ ਦੀ ਖਾਧੀ ਆ।
ਸ਼ੁਕਰ ਕਰ ਇਹਨਾਂ ਦੀ ਨਹੀਂ ਕਿਸੇ ਨੇ ਖਾਧੀ।
ਲੈ ਉਹਦੇ ਕੋ ਮੇਰੇ ਕੋ ਡਰਮ ਹੈਗਾ ਦੋ ਦੋ ਬੋਰੀਆਂ ਨੂੰ ਕਿੰਨਾ ਪਾਉਣ ਕਿਤੇ ਕਿੰਨਾ।
ਹੈ? ਡਰੀ ਕਿੱਥੇ ਹੋ ਗਈ?
ਨਾ ਮੈਂ ਡਿੱਗਣ ਲੱਗੀ ਸੀ ਡਰੀ ਦਾ ਮਤਲਬ ਕੀ?
ਸਾਲੀ ਯਾਦ ਨਜ਼ਰੇ।
ਆ ਮਨੀ ਤੂੰ ਵੀ ਬੋਲਣ ਲੱਗ ਪਿਆ ਹੁਣ ਮੈਨੂੰ।
ਕਹੋ ਨਾ। ਭੈ ਜੋ ਕਹੋ।
ਤੂੰ ਤੈਨੂੰ ਮੈਂ ਦੱਸਾਂ ਤੈਨੂੰ।
ਦੋ ਦੋ ਹਜ਼ਾਰ ਗੋਪੀ 6000 ਭੋਟ ਗਈ ਉਦਣ।
ਆਇਆ ਦੇਖ ਲੈਨੇ ਆ ਫੇ
ਲੁਧਿਆਣੇ ਦੇ ਜਾਣ ਲੱਗੀ।
ਤੂੰ ਭਾਂਡੇ ਲੈ ਕੇ ਆਈ ਆ ਘਰ ਲੈ ਲਈ ਆਈ ਆ ਪੁੱਛ ਲੈ ਇਹਨੂੰ ਕੱਪ ਗਲਾ
ਉਹ ਕਿਤੇ ਆਰਤ ਥੋੜੀ ਐ ਤੂੰ ਨਾ ਲਿਆਇਆ ਕਰ ਜਿੱਦਣ ਸਾਡਾ ਵਿਆਹ ਹੋਇਆ ਅਸੀਂ ਸਾਲਾ ਦਾਜੇ ਹੀ ਮੰਗ ਲੈਣਾ ਭੈਣ ਚੋ ਸਾਡੀ ਬੁੜੀ ਦੀ ਜ਼ਬਾਨ ਤਾਂ ਬੰਦ ਹੋਊਗੀ।
ਕਿਉਂ ਅਸੀਂ ਦਾਜ ਮੰਗੀਏ? ਸਾਨੂੰ ਕੀ ਲੋੜ ਵਾਸਤੇ ਨਹੀਂ ਲੈਂਦੇ ਕਿਸ ਤੋਂ ਕੁਛ।
ਓਏ। ਨਾ ਅੱਜ ਤੱਕ ਉਹਨੇ ਆਪਣੇ ਭਰਾਵਾਂ ਲਈ ਕੁਛ ਲਿਆ।
ਭਰਾ ਸਾਲੇ ਵਿਆਹ ਕਿੱਦਣ ਸੀ
ਨਾ ਉਹ ਕੁਛ ਲੈ ਕੇ ਆਈ ਪਿੱਛੇ
ਵਿਆਹਿਆ ਹੀ ਸੀ।
ਉਹ ਕਦੋਂ ਲਾ ਪੜਾ ਕੇ ਵਿਆਹ ਵਿਚਾਰਾ ਤੁਸੀਂ ਨਹੀਂ ਬਸਣ ਦਿੱਤੀ ਕਿਸੇ ਨੇ। ਚਲਾ ਚਕਾ ਪਵਾ।
ਚੱਲ
ਡੈਡੀ ਤੂੰ ਪਵਾ ਹੱਥ।
ਚੱਲ ਬਈ ਤੂੰ
ਡੈਡੀ ਤੂੰ ਬੋਰੀ ਖੋਲ ਤੂੰ ਹੱਥ ਪਵਾ ਮੈਂ
ਹੋਰ ਰਾਤ ਨੂੰ ਲੱਕ ਮਲਦਾ ਫਿਰੂੰਗਾ ਜਨਾਨੀ ਆਪਦਾ ਹੀ ਦੱਸ
ਹਾਂ
ਕੀ ਆ?
ਇਹ ਆ।
ਚਕਾਉਂਦੀ ਆ।
ਚਕਾ
ਉਹ ਅੰਮਾ ਪੱਦ ਤੇਰਾ ਨਿਕਲ ਗਿਆ ਪਿੱਛੇ ਐਵੇਂ ਮੂੰਹ ਨਾ ਕੀਤਾ।
ਐਵੇਂ ਮਾਤਾ ਮੂੰਹ ਨਾ ਕਰਦਾ ਆਰਾਮ ਦਾ ਤੇਰੀ ਸਹੁੰ ਲੱਗੇ ਮੂੰਹ ਨਾ ਕਰਦਾ।
ਆਵੇ ਗੋਬੀ ਆਵੇ।
ਲੈ ਤਾਂ ਮੇਰਾ ਢੋਲ ਲੱਗੀ ਜਾਂਦਾ ਆਰਾਮ ਦਾ।
ਉਹ ਆਵਾਜ਼ ਆਈ ਗੋਪੀ।
ਸਹੁੰ ਲੱਗੇ ਮੈਨੂੰ।
ਇਹ ਟੱਬਰ ਦੀ ਕੋਈ ਸ਼ੁਰੂ ਤੋਂ ਆ ਤੇ ਇਹਨਾਂ ਨੇ ਪੱਦ ਪਤਾ ਕਿੱਦਾਂ ਮਾਰਨਾ ਇਹਨਾਂ ਨੇ।
ਫੁਸਕੀ ਓ
ਇਹਨਾਂ ਨੇ ਫੁਸਕੀ ਲਾਡੀ ਦੇਖੀ ਤਾਂ।
ਗੰਦ ਤੁਸੀਂ ਭੌਂਕੀ ਜਾਂਦੇ ਮੈਂ ਚੱਲੀ ਨਾ ਮੈਂ ਨਹੀਂ ਪਾਉਂਦੀ ਆ
ਓ ਚੱਲ ਆ ਯਾਰ ਦਾੜੀ ਪਾ ਇੱਧਰ ਆ ਹੱਥ ਪਾ। ਚੱਲ ਕੋਈ ਨਹੀਂ।
ਡੈਡੀ ਨੇ ਬੜਾ ਮਾਰਨਾ ਦੇਖੀ।
ਚਾ
ਚਲ
ਚੱਕ
ਉਹ ਡੈਡੀ ਨੇ ਚੱਪਲਾਂ ਮਾਰੀ।
ਉਹ ਬਣਾ ਲਈ ਸੀ ਉਹ ਬਣਾ ਲਈ ਸੀ।
ਡੈਡੀ ਇਹ ਮੈਂ ਐਸਡੀ ਗੰਜ
ਬਣਾ ਲਈ ਸੀ ਸਹੁੰ ਲੱਗੇ।
ਆ ਇੱਕ ਗੰਜ ਦੀਆਂ ਤਿੰਨ ਗੰਜਾਂ ਬਣ ਜਾਣੀ।
ਮੰਡਾਲੀ ਸੀ। ਮੰਡਾਲੀ ਸੀ
ਕਿੰਨਾ ਕੁ ਹੋ ਗਿਆ?
ਹਾਏ ਹਾਏ ਹਾਏ।
ਹਾਂ।
ਪੈਰ ਭੱਜ ਗਿਆ
ਆ ਰੋਸ਼ਨ ਦਾ ਅੰਦਰ ਭਰਾਨ ਲਾ ਲਾ ਰੱਖੇ ਆ।
ਤੇਰੇ ਭਰਾ ਨੇ ਲਾ ਕੇ ਰੱਖਿਆ ਆ ਹਰਾਮ ਦਿਆ।
ਨਹੀਂ ਕਹਿੰਦਾ ਕਦੇ ਮੋਟਰ ਮੋਟਰ ਤੋਂ ਲਾਇਆ ਗਈ
ਕੀ ਗੱਲ ਹੈ? ਥੱਪੜ ਮਾਰੂ ਭੌਂਕਣ ਲੱਗਾ ਤਾਂ ਉਹਨੂੰ ਕੁਛ ਕਿਹਾ ਤਾਂ।
ਹੂੰ ਉਹ ਤਾਂ ਅੱਗੇ ਨਹੀਂ ਵਿਚਾਰਾ।
ਠੀਕ ਰਹਿੰਦਾ ਹੈਗਾ।
ਉਹ ਸਾਨੂੰ ਠੀਕ ਕਿੱਦਾਂ ਨੇ ਤੇਰੇ ਬੁੜੇ ਦਾ ਹੁਣ
ਉਹ ਭੈਣ ਚੋ ਜਦ ਮੈਂ ਸੁਰਤ ਸੰਭਾਲੀ ਆ ਜਦ ਨਹੀਂ ਲੱਭਾ ਠੀਕ ਰਹਿੰਦਾ।
ਠੀਕ ਨਹੀਂ ਹੈਗਾ ਵਿਚਾਰਾ।
ਉਹ ਮੇਰੀ ਦਾਤੀ ਕਿੱਥੇ ਗਈ?
ਉਹ ਦਾਤੀ ਤਾਇਆ ਦੇ ਦੇ ਤੈਨੂੰ ਫੜਾਈ ਸੀ। ਲੈ ਫੜ। ਨਾ
ਹੂੰ। ਜੇ ਤਾਂ ਹਨਾ ਇੱਕ ਵਾਰ ਚ ਹੀ ਖੋਲ ਗਿਆ ਗੋਪੀ ਮੰਨ ਜਾਵਾਂਗੇ ਤੈਨੂੰ ਵੀ ਤੂੰ ਹੈ ਕੁਛ।
ਮੈਨੂੰ ਇੱਧਰੋਂ ਇੱਧਰੋਂ ਖੁੱਲਣੀ ਮੈਨੂੰ ਪਤਾ।
ਲੈ ਉਧਰੋਂ ਇਹਨੂੰ ਵੀ ਚਾਅ ਆਉਂਦਾ।
ਇਹਨੂੰ ਕੀ ਪਤਾ।
ਤੈਨੂੰ ਤਾਂ ਮੈਂ ਪਤਾ ਹੀ ਹੋਣਾ।
ਲੈ।
ਅਕਸਰ ਨੂੰ ਭੈਣ ਕਿਹਦੀ ਆ?
ਲਖਵੀਰ ਦੀ।
ਕੀ ਗੱਲ ਮੈਂ ਬੋਰੀਆਂ ਖੋਲਦੀ ਆ?
ਲਿਆ ਕੇ ਉਹ ਦਿੰਦਾ ਸੀ ਖੋਲਦਾ ਤਾਂ ਤੁਸੀਂ ਸੀ ਟੱਬਰ ਸਾਰਾ ਮਗਰੋਂ।
ਕਿੱਥੋਂ ਲਿਆ ਕੇ ਦਿੰਦਾ ਸੀ ਉਹ?
ਕਿੱਥੋਂ ਲਿਆਉਂਦਾ ਸੀ? ਬਿੱਲੋ ਤੋਂ ਲੈਂਦਾ ਸੀ ਮੰਡੀ ਵਾਲੀ ਤੋਂ।
ਬਿੱਲੋ ਤੇਰੀ ਆਰਾਮ ਦੇ ਰਨ ਲੱਗਦੀ ਆ।
ਨਹੀਂ। ਲੈ ਲਓ। ਐਵੇਂ ਨਹੀਂ ਕਿਸੇ ਨੂੰ ਜੋੜ ਦੀ ਦਿੰਦਾ ਕਿਸੇ ਨਾਲ।
ਦਾੜੀ।
ਕਿਸੇ ਦੇ ਸੰਜ
ਓ ਯਾਰ ਆਇਆ ਤੂੰ ਬੋਰ ਓ ਦਾੜੀ। ਆਇਆ
ਆਇਆ ਯਾਰ।
ਡੈਡੀ
ਓਏ ਓਏ ਓਏ
ਓਏ ਓਏ ਓਏ। ਲੈ ਏਦਾਂ ਕਿੱਦਾਂ ਡਿੱਗ ਜੂ?
ਡਿੱਗਣ ਲੱਗਾ
ਭਾਣਜਾ ਪਤਾ ਕਿਹਦਾ? ਅਣਖ ਨਾਲ ਜੀਂਦਾ ਆ ਭਾਣਜਾ।
ਉਹ ਫਾੜੋ ਮੈਨੂੰ ਤਾਂ ਲੱਗਦਾ ਸਾਰੇ ਪੈ ਜਾਣੇ ਆ। ਮੈਂ ਹੁੰਦਾ 4000 ਮੋੜਨਾ ਹੀ ਪੈਣਾ।
ਉਹ ਆਹ ਕੰਮ ਨਾ ਹੋ ਜਵੇ।
ਨਹੀਂ ਉਹਨੂੰ ਮੋੜ ਦੇਣਾ ਕਹਿਣਾ ਮਾਸੀ।
ਇੱਧਰ
ਹਾਂ ਨੇ ਆ ਦਵਾ ਦਊਗੀ
ਹੂੰ
ਉਹ ਗੋਪੀ ਏਦਾਂ ਹੀ ਆ ਉਹਨਾਂ ਨੇ ਉਹ- ਉਹ ਥਾਣੇ ਚੱਲ ਜਾਂਦੇ ਆ ਫੇਰ।
ਮਿੰਟਾਂ 'ਚ ਰਿਪੋਰਟ ਲਗਾ ਦਿੰਦੇ ਆ।
ਠੀਕ ਆ ਅਗਲੇ ਨੇ ਦਾਣੇ ਹਜੇ ਪਹੁੰਚੇ ਨਹੀਂ ਪੈਸੇ ਪਹਿਲਾਂ ਹੀ ਪਾਤੇ ਅਗਲੀ ਨੇ।
ਓਏ ਫੇਰ ਡਬਲ ਦੇਣੇ ਪੈਣੇ ਪੈਸੇ।
ਹਾਂ।
ਇਹ- ਇੰਨੇ ਕੁ ਤਾਂ ਤੁਰੇ ਜਾਂਦੇ ਨੇ ਲੈਣੇ ਹੋਣੇ ਉਹਨਾਂ ਤੋਂ।
ਦਾ ਮੂੰਹ 'ਚ ਬੋਰੀ ਜੇ ਪੈਂਦੀ
ਨਹੀਂ ਜੇ ਮੰਨ ਲਓ ਮੇਰਾ ਵਿਆਹ ਜਾਂ ਗੋਪੀ ਦਾ ਵਿਆਹ ਆ ਗਿਆ ਲੰਬੇ ਨੂੰ ਟੰਬ ਬਣਾਉਣੀ ਆ।
ਹੂੰ। ਹਾਂ ਲੱਭੇ ਨੂੰ ਕਾਹਤੇ ਪਾਉਣੀ ਆ?
ਹੂੰ
ਉਹ ਕੌਣ ਆ ਓਏ? ਹੁਣ
ਮਾਮਾ ਤੇਰੀ ਮਾਂ ਦਾ ਭਰਾ।
ਸਾਲਾ ਮਾਮਾ ਤੇਰਾ। ਤੇਰੀ ਮਾਂ ਦਾ ਭਰਾ।
ਇਸ ਗੱਲੋਂ ਤਾਂ ਚੱਲੀ ਜਾਂਦੇ ਆ ਨਾ ਤਾਂ ਹੁਣ ਨੂੰ ਕਾਦਾ ਤੋਰਿਆ ਹੁਣ ਇਹ ਡੰਡੀ ਡੋਡਾ ਚੱਕ ਕੇ ਚਕਾ ਯਾਰ ਡੈਡੀ ਤੂੰ ਵੀ ਪਾ ਹੱਥ ਦੰਦ ਕੱਢਦਾ ਸਾਲਿਆਂ ਦੀ ਬੇਇੱਜ਼ਤੀ
ਤੁਹਾਨੂੰ ਬਸ
ਤੁਸੀਂ ਕੀ ਤੋਰਨਾ ਸਾਲਾ ਜੇ ਹੁਣ ਤੁਸੀਂ ਨਾ ਹੁੰਦੇ ਹੁਣ ਉਦਾਂ ਤੁਰਿਆ ਹੋਣਾ ਸੀ ਉੱਪਰ ਥੱਲੇ ਨੂੰ।
ਕਰਨ ਨੂੰ ਤਾਂ
ਦੇਖ
ਚੈੱਕ।
ਉਹ ਡੈਡੀ।
ਚੈੱਕ
ਚਲੋ ਆ ਲੈ ਖਿੱਚ ਮਿੰਦੇ ਆ ਬੋਰਾ ਖਿੱਚ ਤੂੰ।
ਯਾਰ ਪਹਿਲਾਂ ਤਾਂ ਉਹਨੂੰ ਤਮੀਜ਼ ਨਾ ਬੋਲ।
ਮਿੰਦਾ ਕੀ ਹੁੰਦਾ ਅੰਮਾ
ਜੀ ਕਹਿ ਲਾ ਭੈਣ ਚੋ ਜੇ ਨਾ ਲੈਣਾ ਈ। ਤੂੰ ਆ ਨਾ ਸਿੱਧੀ ਗੱਲ ਆ
ਡਰਮ ਤਾਂ ਖਾਲੀ ਪਿਆ ਐਵੇਂ ਸਾਰੇ ਪਿੰਡ ਨੂੰ ਰੌਲਾ ਪਾਤਾ ਸਾਡੇ ਦਾਣੇ ਬਚ ਗਏ
ਹਾਂਜੀ।
ਉਹ ਹਜੇ
ਹੈਲੋ
ਸਾਡੇ ਦਾਣੇ
ਪਈਆਂ ਦੋ ਬੋਰੀਆਂ ਪਈਆਂ ਹਜੇ।
ਕਹਿੰਦਾ ਦੱਸਦਾ ਤੇ ਤੋਰਨਾ ਤਾਂ ਨਹੀਂ ਹਲੇ
ਦੋ ਤਾਂ ਦੇਣੀਆਂ ਉਹਨੂੰ
ਪਰ ਦੋ ਹੀ ਪਈਆਂ ਹਜੇ ਡਰਮ 'ਚ ਵੀ।
ਅੱਛਾ।
ਮੁਸਕ ਬਾੜਤਾ ਮੇਰੇ ਮੂੰਹ 'ਚ ਤੋਲਾ ਕੇ ਬੋਲਿਆ।
ਪੁੱਛਦਾ ਮੈਂ ਉਹਦੇ ਕੋਲ ਪੁੱਛਦਾ ਮੈਂ।
ਆਹ ਦੋ ਹਜੇ ਦੋ ਬੋਰੀਆਂ ਪਈਆਂ
ਕੀਤਾ ਹੀ ਫੋਨ ਕਹਿੰਦਾ ਵੇਟ ਕਰੀ। ਓਕੇ ਓਕੇ।
ਨਾ ਦੋ ਹੀ ਪਈਆਂ ਹਜੇ। ਇੱਕ ਬੋਰੀ ਆ ਹੋ ਗਈ
ਦੋ ਉਹ ਤਿੰਨ ਕੁਆਂਟਲ ਪੈ ਗਈ ਕਣਕ।
50 ਕਿਲੋ ਪੈ ਗਈ ਢਾਈ ਕੁਆਂਟਲ ਪੈ ਗਿਆ ਤਿੰਨ ਕੁਆਂਟਲ ਪੈ ਜਾਣੇ ਆ
ਆਹ ਤਿੰਨ ਹੋ ਤਿੰਨ ਹੋ ਗਈ ਹੈ।
ਤਿੰਨ ਹੋ ਗਈ ਆ।
ਫੇਰ?
ਡੈਡੀ ਤੂੰ
ਕੀ ਹੋਇਆ ਹੀਰ ਨਾ ਹੋ ਗਿਆ ਖਾਈ ਲਈ ਆ।
ਚਲ
ਟੱਬਰ ਨੇ ਖਾਧੀ ਸਾਰੇ ਨੇ।
ਚੱਲ ਪਾ ਹੱਥ
ਉਹ ਯਾਰ ਆ ਭਾਜੀ ਦੇ ਬੋਰੇ ਕਾਹਦੇ ਮਿੱਟੀ ਜਾਂਦੇ ਅਗਲੇ ਨੂੰ ਮੋੜਨੇ ਵੀ ਆ। ਸੋਚ ਲਾ।
ਸੋਚਣਾ ਕਿ ਲਿਆ ਤੀਰਥਾ ਰਹਿ ਗਿਆ ਉਹਨੂੰ ਫੋਨ ਲਾ ਕੇ ਪੁੱਛੀਏ ਲਿਆ ਫੜਾ।
ਲੈ ਹੁਣ ਮੋਰੇ ਦਾ ਗੰਦ ਪਾ ਰਿਹਾ ਤੇ ਹੁਣ ਕੱਢਣੀ ਕਿੱਦਾਂ ਹੈ?
ਓ ਯਾਰ ਡੈਡੀ ਤੁਸੀਂ ਯਾਰ ਇੰਨੇ ਕੁ ਕੰਮ ਨੂੰ ਬਹੁਤ ਟੱਟ ਯਾਰ ਲਿਆ ਫੜਾ ਫੋਨ ਫੜਾ
ਮੈਂ ਬੋਰਾ ਖੋਲਣ ਨੂੰ ਮਿੰਟ ਮਾਰਿਆ ਉਦਾਂ ਨੇ।
ਆ ਫੋਨ ਲਿਆਈ ਚੱਕ ਕੇ ਮੇਰਾ
ਉਹ ਯਾਰ ਬੱਸ ਕਰੋ ਗੋਪੀ।
ਓ ਇੱਕ ਵਾਰੀ ਤੀਰਥੇ ਚਾਚੇ ਨੂੰ ਪੁੱਛ ਲਈਏ।
ਯਾ ਪੁੱਛ ਕੇ ਦੇ ਲਾ ਗੋਪੀ ਪਤਾ ਕਿੱਦਾਂ ਹੋਰ ਹੀ ਨਾ ਪੰਗਾ ਨਵਾਂ ਹੀ ਖੜਾ ਹੋ ਜਵੇ।
ਸਾਰਿਆਂ ਨੇ ਪੁੱਛਿਆ ਹੁਣ ਉਹ ਸਾਲਾ ਆਟਾ ਮੰਗਣ ਜਾਣਾ ਪਿਆ ਕਰੇ ਭੈਣ ਚੋ।
ਏਦਾਂ ਦੇ ਬੋਲ ਨਹੀਂ ਬੋਲੀ ਤੇ।
ਗੋਪੀ ਪਸਗੜੇ ਕੰਮ ਬੋਲੋ।
ਪਸਗਨੇ ਨੂੰ
ਓ ਯਾਰ ਪਾਥੀਆਂ
ਉਹ ਕਿਹਦਾ ਲਿਆ ਆ ਇਹ? ਮੇਰਾ ਲਿਆ।
ਉਹਨੂੰ ਵਿਚਾਰੇ ਨੂੰ ਕੀ ਪਤਾ
ਉਹਨੂੰ ਵਿਚਾਰੇ ਨੂੰ ਕੀ ਪਤਾ ਅੱਜ ਤੱਕ ਤੇਰੇ ਫੋਨ ਦਾ ਲੌਕ ਨਹੀਂ ਉਹਨੂੰ ਪਤਾ। ਤੂੰ ਗੱਲਾਂ ਕਰਨ ਡਈ ਆ।
ਏਦਾਂ ਨਹੀਂ ਗੋਪੀ ਉਹਨੂੰ ਦਿਲ ਦੇ ਲੋਕ ਸਾਰੇ ਪਤਾ ਇਹਦੇ।
ਆ ਦਿਲ ਦੀਆਂ ਤਾਂ ਸਭ ਜਾਣਦੀ ਆ, ਕਰਦੀ ਬਹੁਤ ਆ, ਉਹਦਾ ਸਾਹਾਂ 'ਚ ਸਾਹ।
50 ਕਿਲੋ ਦਾਣਿਆਂ ਦਾ ਬੋਰਾ।
ਹਾਂਜੀ।
ਇੱਥੇ ਪਿਆ ਸੀ।
ਹਾਂਜੀ।
ਕਿੱਥੇ ਗਿਆ?
ਆਉਣ ਦੇ।
ਕਿੱਥੇ ਆ ਗੋਪੀ ਕਿੱਥੇ ਆ?
ਆਉਣ ਦੇ।
ਉੱਥੇ ਕੀ ਕਰਦਾ ਹੈ? ਇੱਕ ਕੁਕੜੀ ਮੈਨੂੰ ਲੱਭਦੀ ਮੈਨੂੰ।
ਮੈਨੂੰ ਹੈ?
ਮੈਨੂੰ ਕੁਕੜੀ ਮੈਨੂੰ ਲੱਭਦੀ ਇੱਕ।
ਗੋਪੀ ਚੱਲ ਗਈ ਉਹ ਮੰਮੀ। ਹੈਂ?
ਕਿੱਥੇ ਆ? ਬਈ ਇੱਥੇ ਕੀ ਕਰਦਾ ਤੂੰ ਹਰਾਮ ਦਾ ਨਹੀਂ ਬੜਿਆ ਕਦੇ ਵਿੱਚ ਤੇ ਹੁਣ ਮੈਂ ਤੈਨੂੰ ਇੱਕ ਗੱਲ ਦੱਸ ਦਿੰਦੀ ਆ ਜੇ ਮੇਰਾ 50 ਕਿਲੋ ਦਾਣੇ ਦਾ ਬੋਰਾ ਦੇ ਦੇ ਨਹੀਂ ਮੈਂ ਗੱਡੀ ਥੱਲੇ ਛੱਡ ਦੇਣਾ ਨਹੀਂ ਮੈਂ ਦਵਾਈ ਖਾ ਕੇ ਮਰ ਜਾਣਾ ਮੈਂ ਚੱਲੀ ਕਹਿ ਰਿਆ ਨੂੰ।
ਆਈ ਆ।
ਮੈਂ ਲੱਗੀ ਆਪਣੇ ਭਰਾ ਨੂੰ ਫੋਨ ਕਰਨ। ਤੈਨੂੰ ਮੈਂ ਸਿੱਧੀ ਗੱਲ ਦੱਸ ਦਿੰਦੀ ਆ ਇਹ ਕੰਮ ਨਹੀਂ ਹੈਗਾ ਬੋਰਾ ਕਿੱਥੇ ਗਿਆ ਉਹ 50 ਕਿਲੋ ਦਾ ਇੱਥੇ ਹੁਣ ਰੱਖਿਆ ਸੀ ਮੈਂ ਭਰ ਕੇ ਜੇ ਕੁਕੜੀ ਕਦੇ ਵਿੱਚ ਇੱਥੇ
ਗੋਪੀ ਦੇ ਦੇ। ਮੈਂ ਕੁਕੜੀ ਵੇਚਣ ਦਾ ਕੀ ਮਤਲਬ ਹੈ?
ਉਹ ਵੇਚਣੀ ਨੀ ਕੁਕੜੀਆਂ ਵਾਲੇ ਦਾਣੇ ਕੱਢੇ ਸੀ ਤੂੰ ਕੱਢਣ ਨੀ ਦਿੰਦੀ ਕਬੂਤਰਾਂ ਵਾਲੇ।
ਲੈ ਕੇ ਬੈਠਾ? ਟੱਕ 50 ਕਿਲੋ?
ਨਹੀਂ ਹਾਂ।
ਇਹ ਬੇਇੱਜ਼ਤੀ ਆ ਮੈਨੂੰ ਨਹੀਂ ਯਕੀਨ ਨਾ ਇੱਥੇ ਨਾ ਇਹਦੇ ਬੁੜੇ ਤੇ ਸਿੱਧੀ ਗੱਲ ਦੱਸਾਂ ਮੈਂ।
ਇੱਕ ਮਿੰਟ ਮੈਡਮ
ਬੁੜਾ ਵੀ ਰਲੇ ਆਇਆ ਮੈਂ
ਸਿੱਧੀ ਗੱਲ ਦੱਸਾਂ ਮੈਂ
ਮੈਡਮ ਤੁਸੀਂ ਮਾੜਾ ਜਿਹਾ ਬਾਹਰ ਜਾਇਓ ਮੈਂ ਮਾੜੀ ਜਿਹੀ ਟਾਕ ਕਰਾਂ। ਆ, ਤੁਸੀਂ ਮਾੜਾ ਜਿਹਾ ਬਾਹਰ ਜਾਇਓ ਜਾਇਓ।
ਇਹ ਕੀ ਮਤਲਬ ਤੇਰਾ 50 ਕਿਲੋ ਦਾਣੇ ਦੱਸ ਮੈਨੂੰ ਕਿੱਥੇ ਆ? ਬੋਰਾ ਕਿੱਥੇ ਆ? ਹਰਾਮ ਦਾ ਕਿਤੇ ਵੇਚ ਆਇਆ ਤੈਨੂੰ ਮੈਂ ਦੱਸ ਦਿੰਦੀ ਆ।
ਵੇਚ ਤੇਰਾ ਭਰਾ ਆਇਆ ਨਾ ਮੇਰੇ ਲੱਗ ਜਾਂਦਾ ਮੈਨੂੰ ਨਹੀਂ ਪਤਾ ਕਿਹੜੇ 50 ਕਿਲੋ ਦਾਣੇ ਗਈ ਆ।
ਇੱਥੇ ਇੱਕ ਬੋਰਾ ਹੋਰ ਭਰਿਆ ਪਿਆ ਸੀ ਆ ਦੇਖ ਲੈ ਮਨੀ
ਮੈਨੂੰ ਨਹੀਂ ਪਤਾ।
ਹੂੰ
ਆਪਾਂ ਤਾਂ ਸੱਚੀ ਕਹਿੰਦੀ ਮੈਂ ਮਰ ਜਾਣਾ ਕੁਛ ਖਾ ਕੇ। ਜਾਂ ਮੈਂ ਚੱਲੀ ਕਹਿ ਰਿਹਾ ਨੂੰ ਮੈਂ ਲੱਗੀ ਫੋਨ ਕਰਨ
ਤੂੰ ਦਾਣਿਆਂ ਦੀ ਖਾਤਰ ਮਾਰਨਾ
ਉਹ ਡੈਡੀ
ਆਪਣੇ ਭਰਾ ਨੂੰ
ਜਾਂ ਇਹਨੂੰ ਕਹ ਭਰਾ ਹੀ ਸੱਦ ਲਾ। ਚਾਰ ਬੋਰੇ ਦੇ ਵੇਖੀ ਉਹਦੇ ਅੰਦਰੋਂ ਨਿਕਲੇ ਨੇ ਜਦੋਂ ਉਹਨੇ ਆਉਣਾ।
ਹਰਾਮ ਦੇ ਚੱਲੀ ਮੈਂ
ਜੇ ਫਰੋਲਾ ਫਰਾਲੀ ਕੀਤੀ। ਡੈਡੀ ਤੈਨੂੰ ਚਾਹੀਦੀ ਆ? ਤੈਨੂੰ ਚਾਹੀਦੀ? ਜਾ ਯਾਰ ਕੰਮ
ਭੇਜ ਦੇ ਚੱਲ
ਭੇਜ ਦੇ ਕਹਿੰਦਾ
ਨਵੇੜ ਜਾ ਜਾ।
ਚੱਲ ਹਰਾਮ ਦੇ ਉਹ ਕੰਜਰਾ ਜਦੋਂ ਉਹਨਾਂ ਪਕੌੜੀਆਂ ਪਈਆਂ ਪਤਾ ਸਾਨੂੰ ਫੇਰ ਲੱਗਣਾ।
ਜਾ ਜਾ ਯਾਰ ਜਾ ਜਾ ਯਾਰ। ਆਏ ਹੋਰ ਲੈ ਆਵਾਂਗੇ।
ਦੱਸਤਾ ਮੈਂ ਤੁਹਾਨੂੰ ਉਹ ਤਾਂ ਦਰਖਤਾਂ ਨਾਲ ਨਹੀਂ ਲੱਗੀਆਂ
ਨਹੀਂ ਤੂੰ ਸਾਲਾ ਡਰਮ ਚ ਵੜ ਗਿਆ ਮੁਰਗੀ ਲੈ ਕੇ।
ਇਹ ਤਾਂ ਡਰ ਤਾਂ ਤੇਰਾ ਬਹੁਤ ਆ ਮੈਂ ਇਹਨੂੰ।
ਹਰਾਮ ਦਾ ਡਰ ਵਾ ਇਹਨੂੰ ਬਚ ਵੜ ਗਿਆ ਲੈ।
ਡਰ ਪੈ
ਤੈਨੂੰ ਦਸਾਂ ਦਾ ਅੰਡਾ ਦਿੰਦਾ ਵੀਹਾਂ ਦਾ ਹੋਇਆ ਇਹ ਵੀ ਓਰੀਜਨਲ ਆਰਗੈਨਿਕ ਆ ਅੰਡਾ ਇਹ ਬੈਲਦਾ ਨਹੀਂ ਇਹ
ਹਾਂ ਹੋਇਆ ਆ। ਓਏ ਉਹਦੇ ਵਿੱਚ ਨਾਲੇ ਉਹਨਾਂ ਨੇ ਬੱਚੇ ਦੇ ਦਿੱਤੇ ਆ।
ਕਿਹਨੇ ਮਾਮੇ ਦੇ?
ਉਹਦੇ ਬ- ਚਿੜੀਆਂ ਨੇ।
ਕਿੱਥੇ?
ਉਹਦੇ ਵਿੱਚੋਂ ਨਿਕਲਦੀਆਂ ਵਿੱਚ ਵੜਦੀਆਂ ਚਿੜੀਆਂ
ਤੇ ਵਧੀਆ ਗੱਲ ਹੈ ਫੇਰ ਕੀ ਹੋਇਆ, ਫੇਰ ਕੀ ਹੋਇਆ।
ਉਹ ਛੋਟੀਆਂ ਜਿਹੜੀਆਂ ਆਰਗੈਨਿਕ ਜਿਹੜੀਆਂ ਹੁੰਦੀਆਂ ਕਿੱਥੇ ਆ?
ਹਾਂ ਆਹੋ ਉਹ ਨਿਕਲ ਗਈਆਂ ਜੋ ਤੂੰ ਇੱਥੇ ਸੀਗਾ ਹੁਣ।
ਉਹ ਭੈਣ ਦੀ ਆ
ਨਿਕਲ ਕੇ ਦੌੜੀ ਇੱਧਰ ਨੂੰ। ਇੱਥੇ ਮੰਗਣਾ ਆ ਰਿਹਾ ਉਹਨਾਂ ਨੇ ਮੰਗਾਉਣਾ ਜਿਹਾ ਦੇਣੇ ਆ ਉਹਨਾਂ ਨੇ।
ਫੇਰ ਕੀ ਹੋਇਆ ਦੇਈ ਜਾਂਦੇ।
ਨਾ ਹੱਥ ਲਾ ਦਾ।
ਹਾਂ ਹੱਥ ਲਾ ਕੇ ਵੀ ਆਉਂਦਾ ਨਹੀਂ ਹੁੰਦਾ ਪੰਛੀ।
ਆਹੋ ਰਹਿਣ ਦੇ ਵਧੀਆ ਦੇ ਲੈਂਦੇ ਫੇਰ ਕੀ ਹੋਇਆ। ਯਾਰ ਆਹ ਕਿਹੜੀ ਗੱਲ ਆ ਮੈਂ ਤੁਹਾਨੂੰ ਦੱਸ ਸਕਦਾ ਯਾਰ।